ਵੀਰੇ, ਤਿੰਨ ਸਾਲ ਪਹਿਲਾਂ ਮੇਰਾ ਐਕਸੀਡੈਂਟ ਹੋ ਚੁੱਕਿਆ ਸੀਗਾ, ਜੋ ਕਿ ਮੈਂ ਹੁਣ ਇਸ ਟਾਈਮ ਮੰਜੇ 'ਤੇ ਪਿਆ ਗਾ। ਮੇਰਾ ਕੋਈ ਹੁਣ ਕਮਾਈ ਦਾ ਸਾਧਨ ਨਹੀਂ ਹੈਗਾ। ਮੇਰੇ ਮਾਂ ਪਿਓ ਨੇ ਸਿਰਫ ਦੋਨੇ ਇਹ। ਪਲੀਜ਼ ਸਰ, ਮੇਰੀ ਮਦਦ ਕੀਤੀ ਜਾਵੇ। ਮੈਂ ਆਪ ਜੀ ਦਾ ਆਪਦੇ ਪਿਤਾ ਜੀ ਦਾ ਸਹਾਰਾ ਬਣ ਸਕਾਂ, ਮੇਰੀ ਮਦਦ ਕੀਤੀ ਜਾਵੇ ਥੋੜ੍ਹੀ। ਮੇਰੇ ਪਿਤਾ ਜੀ ਬਹੁਤ ਜ਼ਿਆਦਾ ਉਹ ਨੇ, ਉਹ ਕਮਾਈ ਨਹੀਂ ਕਰ ਸਕਦੇ ਵਿਚਾਰੇ, ਬਜ਼ੁਰਗ ਦਿਹਾੜੀਦਾਰ ਬੰਦੇ ਨੇ। ਪਲੀਜ਼ ਸਰ, ਮੇਰਾ ਇਲਾਜ ਵੀ ਹੋ ਜਾਏ ਅਤੇ ਮੇਰੇ ਸਰ ਮੇਰਾ ਬਿਜਲੀ ਦਾ ਬਿੱਲ, ਇਹ ਵੀ ਬਿਜਲੀ ਦਾ ਬਿੱਲ ਬਹੁਤ ਜ਼ਿਆਦਾ ਆ ਚੁੱਕਿਆ ਹੈ ਸਰ, ਪਿਛਲਾ ਜੋੜ ਜੋੜ ਕੇ। ਪਲੀਜ਼ ਕਿਰਪਾ ਕਰਕੇ ਮੇਰੀ ਮਦਦ ਕੀਤੀ ਜਾਵੇ, ਮੈਂ ਨਹੀਂ ਭਰ ਸਕਦਾ ਸਰ ਬਿੱਲ। ਤੁਸੀਂ ਪਰ ਸਰ ਬਿੱਲ ਦੇਖ ਸਕਦੇ ਹੋ ਸਰ, ਬਿੱਲ ਦੇਖ ਲਓ ਮੇਰਾ। ਮੈਂ ਭਾਈ ਪਲੀਜ਼ ਯਾਰ, ਮੇਰੀ ਮਦਦ ਕਰ ਦਿਓ ਪਲੀਜ਼ ਭਾਈ, ਭਾਈ ਪਲੀਜ਼ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ।
ਸਾਡਾ ਵੀ ਮੇਰਾ ਮੁੰਡਾ ਮੰ- ਮੰਜੇ ਤੇ ਪਿਆ ਤੇ ਸੱਟ ਲੱਗੀ ਹੋਈ ਐ। ਅਸੀਂ ਕਾਸੇ ਜੋਗਰੇ ਨੇ, ਸਾਡੇ ਕੋਲ ਕੋਈ ਕਮਾਈ ਨਹੀਂ ਹੈਗੀ। ਸਾਡਾ ਸਾਡਾ ਬਿੱਲ ਸਾਨੂੰ ਜੁਰਮਾਨਾ ਲਾ ਕੇ ਆਉਂਦਾ ਹੈ, ਜੁਰਮਾਨਾ ਲੱਗ ਕੇ ਆਉਂਦਾ, ਅਸੀਂ ਭਰ ਨਹੀਂ ਸਕਦੇ ਜੀ। ਸਾਨੂੰ ਮਦਦ ਕੀਤੀ ਜਾਵੇ ਜੀ ਇਸੇ ਦੀ, ਜਿਹੜਾ ਮੈਂ ਮੁੰਡੇ ਦਾ ਇਲਾਜ ਕਰਾਉਣਾ ਜੀ ਅਸੀਂ।
ਜਗਜੀਤ ਵੀਰੇ।
ਜਗਜੀਤ ਸਿੰਘ ਜੀ, ਕੀ ਸ- ਹਾਦਸਾ ਵਾਪਰਿਆ ਜੀ ਤੁਹਾਡੇ ਨਾਲ?
ਸਰ, ਮੈਂ ਭੱਠੇ ਤੋਂ ਆ ਰਿਹਾ ਸੀਗਾ ਜੀ।
ਹੂੰ।
ਭੱਠੇ ਤੋਂ ਆਉਂਦੇ ਹੋਏ ਅਚਾਨਕ ਤਾਂ ਗਊ ਮੂਹਰੇ ਆ ਗਈ ਹੈ।
ਹੂੰ।
ਉਹਦੇ ਵਿੱਚ ਵੱਜਣ ਕਾਰਨ ਮੈਂ ਧੌਣ ਪਾਣ ਮੈਂ ਜੜ ਗਿਆ, ਕਿਉਂਕਿ ਮੇਰਾ ਜੋ ਰੀੜ੍ਹ ਦੀ ਹੱਡੀ ਉਹ ਟੁੱਟ ਗਈ ਸੀ।
ਹੂੰ। ਕਦੋਂ ਹੋਇਆ ਸੀ ਸੜਕ ਹਾਦਸਾ?
ਸਰ, ਅੱਜ ਢਾਈ ਸਾਲ ਪਹਿਲਾਂ ਜੀ।
ਠੀਕ ਹੈ।
ਹਾਂਜੀ, ਢਾਈ ਸਾਲ ਪਹਿਲਾਂ ਹੋ ਜਾ, ਕਿਉਂਕਿ ਆਪਰੇਸ਼ਨ ਜ਼ਰੂਰ ਹੋਇਆ ਸੀਗਾ, ਚੰਡੀਗੜ੍ਹ ਰੱਖਿਆ ਸੀਗਾ।
ਤੇ ਹੁਣ?
ਪੰਜਵੇਂ ਦਿਨ ਮੇਰਾ ਜਾ ਕੇ ਕਿਤੇ ਆਪਰੇਸ਼ਨ ਹੋਇਆ ਸੀਗਾ ਜੀ।
ਹੂੰ।
ਉਦੋਂ ਨੂੰ ਕਿਉਂਕਿ ਨਾੜਾਂ ਜੋ ਨਾੜਾਂ ਸਾਰੀਆਂ ਬਲੋਕ ਹੋ ਚੁੱਕੀਆਂ ਸੀਗੀਆਂ ਜੀ।
ਹੂੰ।
ਉਹਨਾਂ ਨੇ ਆਪਰੇਸ਼ਨ ਕਰਤਾ ਜੀ, ਮੰਨ ਕੇ ਰੱਖਿਆ ਡੇਢ ਮਹੀਨਾ ਵਾਂਗੂ। ਇਹ ਤੋਂ ਬਾਅਦ ਮੈਨੂੰ ਘਰੇ ਭੇਜ ਛੁੱਟੀ ਕਰਤੀ ਸੀਗੀ ਵੀ ਘਰੇ ਦੇਖਭਾਲ ਕਰ ਲਓ ਹੁਣ।
ਹੂੰ।
ਜਦੋਂ ਦੇਖਭਾਲ, ਤੁਹਾਨੂੰ ਪਤਾ ਜਦ ਵਾਰ ਜ਼ਖਮ ਹੋ ਗਈ ਜੀ, ਨਾ ਤਾਂ ਕੋਈ ਗੱਦਾ ਸੀ, ਨਾ ਕੋਈ ਹੋਰ ਸੀ ਮੇਰੇ ਕੋਲ ਜੀ, ਕਿਉਂਕਿ ਪੈਸੇ ਦੇ ਬੰਦੇ ਜ- ਇੱਥੋਂ ਇੱਥੋਂ ਲੈ ਕੇ ਥੱਲੇ ਤੱਕ ਡੈਡ ਆ ਜੀ।
ਹੂੰ।
ਉਹਦੇ ਕਰਕੇ ਸਾਰੇ ਜ਼ਖਮ ਬਹੁਤ ਜ਼ਿਆਦਾ ਹੋ ਗਏ ਸੀਗੇ।
ਹੂੰ।
ਮੈਂ ਜੋ ਜ਼ਖਮਾਂ ਨੇ ਇੰਨਾ ਪੈਸਾ ਖਰਾਬ ਕਰਤਾ ਜਿੰਨਾ ਵੀ ਕਹਿ ਜੀ।
ਠੀਕ ਹੈ। ਹੁਣ
ਹਾਂ, ਹੁਣ ਤੱਕ ਹਜੇ ਤੱਕ ਜ਼ਖਮ ਮੇਰੇ ਇੰਨੇ ਜ਼ਿਆਦਾ ਹੋਏ ਪਏ ਨੇ ਜਿੰਨੇ ਵੀ ਕਹਦੇ ਜੀ।
ਬਿਜਲੀ ਦਾ ਬਿੱਲ ਕਿੰਨਾ ਬਕਾਇਆ ਪੈ ਰਿਹਾ ਲਗਾਤਾਰ?
ਲਗਾਤਾਰ ਹਾਂ, ਜੁਰਮਾਨਾ ਲੱਗ ਲੱਗ ਬਿੱਲ ਦਾ ਬਿਜਲੀ ਦਾ ਆਈ ਜਾਂਦਾ ਜੀ, ਕਿਉਂਕਿ ਪਹਿਲਾਂ ਛੇ ਮਹੀਨੇ ਮੇਰੇ ਤੋਂ ਬਿੱਲ ਨਹੀਂ ਭਰਿਆ ਗਿਆ ਜੀ। ਇਹ ਪੰਜ ਹਜ਼ਾਰ ਇਕੱਠਾ ਆ ਚੁੱਕਾ ਜੀ, ਉਦੋਂ ਬਾਅਦ ਮੇਰੇ ਤੋਂ ਬਿੱਲ ਨਹੀਂ ਭਰਿਆ ਗਿਆ।
ਹੂੰ।
ਹੁਣ ਚੌਦਾਂ ਹਜ਼ਾਰ ਤਿੰਨ ਸੌ ਦਸ ਰੁਪਏ ਦਾ ਬਿੱਲ ਆ ਚੁੱਕਿਆ ਜੀ ਮੇਰਾ।
ਹੂੰ। ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਹਾਂਜੀ। ਮੈਂ ਚਾਹੁੰਦਾ ਵੀ ਬਸ ਮੇਰੀ ਮਦਦ ਕੀਤੀ ਜਾਵੇ, ਮੈਂ ਆਪਣਾ ਤੋਂ ਤੋਂ ਮਾੜਾ ਮਾੜਾ ਤੁਰ ਸਕਾਂ ਜੀ, ਹੈ ਨਾ, ਬਿੱਲ ਬਿਜਲੀ ਦਾ ਬਿੱਲ ਭਰ ਸਕੀਏ।
ਹੂੰ। ਆਪਦਾ ਕੰਟੈਕਟ ਨੰਬਰ ਸ਼ੇਅਰ ਕਰ ਦੋਗੇ?
ਹਾਂਜੀ, ਬਿਆਸੀ ਅੱਠ ਸੌ ਉਣੰਜਾ ਅੱਸੀ ਅੱਠ ਸੌ ਸਤਾਰਾਂ, ਬਿਆਸੀ ਅੱਠ ਸੌ ਉਣੰਜਾ ਅੱਸੀ ਅੱਠ ਸੌ ਸਤਾਰਾਂ।
ਠੀਕ ਹੈ, ਮਦਦ ਹੋਣੀ ਚਾਹੀਦੀ ਤੁਹਾਡੀ।
ਹਾਂਜੀ ਹਾਂਜੀ ਵੀਰ।
ਸੁਖਵਿੰਦਰ ਕੌਰ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਕੁੰਬੜਵਾਲ।
ਸੰਗਰੂਰ ਤੋਂ।
ਚੋਂ।
ਠੀਕ ਹੈ। ਕੀ ਗੱਲਬਾਤ ਹੋ ਗਈ ਤੁਹਾਡੇ ਬੇਟੇ ਨਾਲ?
ਇਹਦਾ ਜੀ ਐਕਸੀਡੈਂਟ ਹੋ ਗਿਆ ਤੀ, ਭੱਠੇ ਤੇ ਲੱਗੇ ਹੋਏ ਤੀ, ਕੰਮ ਕਰਦੇ ਸੀ ਭਰਾਈ ਦਾ, ਆਉਂਦੇ ਹਾਂ ਦਾ ਹੱਥਾਂ ਨੇ ਗਊ ਚ ਵੱਜਿਆ ਜੀ।
ਅੱਛਾ ਜੀ।
ਹਾਂ, ਮੋਟਰਸਾਈਕਲ ਤੇ ਤੀ।
ਠੀਕ ਹੈ।
ਹਾਂ ਜੀ।
ਸੋ ਹੁਣ ਸਰੀਰਕ ਤੌਰ ਤੇ ਕਿੰਨੀ ਕੁ ਦਿੱਕਤ ਆ ਰਹੀ ਹੈ ਬੱਚੇ ਨੂੰ? ਅਧਰੰਗ ਹੋ ਗਿਆ, ਕੀ ਹੋ ਗਿਆ?
ਦਰੰਗ ਨੇ ਜੀ, ਇਹਦੀ ਰੀੜ੍ਹ ਦੀ ਹੱਡੀ ਟੁੱਟੀ ਹੈ ਜੀ, ਢੂਹੀ ਦੀ।
ਹੂੰ।
ਹਾਂਜੀ।
ਅੱਛਾ।
ਇਲਾਜ ਬਹੁਤ ਕਰਾਇਆ, ਇਲਾਜ ਆਪਰੇਸ਼ਨ ਵੀ ਹੋਏ ਨੇਗੇ, ਚੰਡੀਗੜ੍ਹ ਰੱਖੇ ਵੀ ਆ, ਦੋ ਮਹੀਨੇ ਵਾਂਗੂ, ਡੇਢ ਮਹੀਨੇ ਵਾਂਗੂ ਰੱਖਿਆ ਗਾ।
ਹੂੰ। ਹੂੰ।
ਕੋਈ ਫਾਇਦਾ ਨਹੀਂ।
ਤੇ ਬਿਜਲੀ ਦਾ ਬਿੱਲ ਲਗਾਤਾਰ ਅ, ਤੁਹਾਡਾ ਜੁਰਮਾਨਾ ਪੈ ਰਿਹਾ?
ਬਿਜਲੀ ਦਾ ਬਿੱਲ, ਹਾਂਜੀ, ਬਿਜਲੀ ਦਾ ਬਿੱਲ ਸਾਨੂੰ ਲਗਾਤਾਰ ਲੱਗ ਲੱਗ ਕੇ ਆਈ ਜਾਂਦਾ ਗਾ।
ਠੀਕ ਹੈ। ਕਮਾਈ
ਜੁਰਮਾਨਾ ਲੱਗੀ ਜਾਂਦਾ ਸਾਨੂੰ, ਆਈ ਜਾਂਦਾ, ਜੁਰਮਾਨਾ ਲੱਗੀ ਜਾਂਦਾ, ਆਈ ਜਾਂਦਾ।
ਕਮਾਈ ਦਾ ਕਮਾਈ ਦਾ ਸਾਧਨ ਹੁਣ ਹੈ ਨਹੀਂ ਕੋਈ?
ਕਮਾਈ ਦਾ ਸਾਧਨ ਕੋਈ ਨਹੀਂ ਹੈਗਾ ਜੀ। ਜੇ ਕਮਾਈ ਦਾ ਸਾਧਨ ਹੋਵੇ, ਅਸੀਂ ਅੱਜ ਨੂੰ ਭਰ ਦਿੰਦੇ।
ਹੂੰ।
ਭਰ ਦਿੰਦੇ, ਕੋਈ ਕਮਾਈ ਨਹੀਂ। ਇਹੀ ਕਮਾਉਂਦਾ ਤੀ, ਸਾਨੂੰ ਇਹੀ ਲਿਆਉਂਦਾ ਤੀਗਾ ਕਮਾ ਕੇ, ਇਹੀ ਮੰਜੇ ਤੇ ਪਿਆ ਗਾ, ਅਸੀਂ ਬਿੱਲ ਭਰ ਨਹੀਂ ਸਕਦੇ।
ਕੀ ਕੀ ਅਪੀਲ ਕਰਦੇ ਹੋ ਤੁਸੀਂ?
ਹਾਂਜੀ।
ਕੀ ਤੁਸੀਂ ਗੁਹਾਰ ਕੀ ਲਗਾਉਣਾ ਚਾਹੁੰਦੇ ਹੋ?
ਅਸੀਂ ਮਦਦ, ਹਾਂਜੀ, ਮਦਦ ਸਾਨੂੰ ਹੋਣੀ ਚਾਹੀਦੀ ਹੈ ਜੀ।
ਠੀਕ।
ਜੇ ਅਸੀਂ ਬਿੱਲ ਜਮੀ ਨਹੀਂ ਭਰ ਸਕਦੇ, ਸਾਨੂੰ ਬਿੱਲ ਲੱਗ ਲੱਗ ਕੇ ਆਈ ਜਾਂਦਾ, ਲੱਗ ਜੁਰਮਾਨਾ ਲੱਗੀ ਜਾਂਦਾ, ਆਈ ਜਾਂਦਾ ਸਾਨੂੰ।
ਠੀਕ ਹੈ, ਠੀਕ।
ਬਸ ਇਹ ਵੀ ਇਹਦਾ ਇਲਾਜ, ਮੁੰਡੇ ਦਾ ਇਲਾਜ ਹੋ ਜੇ, ਸਾਨੂੰ ਇਹੀ ਚਾਹੀਦਾ ਜੀ।
ਠੀਕ।